ਗੁਰਦੁਆਰਾ ਸਾਹਿਬ ਬਖਸ਼ੀ ਨਗਰ ਜੰਮੂ ਦੀ ਕਮੇਟੀ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਗੁੰਮ ਹੋਏ 328 ਪਾਵਨ ਸਰੂਪਾਂ ਦੀ ਗੱਲ ਕਰਨ ਕਰਕੇ ਭਾਈ ਬਲਦੇਵ ਸਿੰਘ ਵਡਾਲਾ ਦੀ ਕੀਰਤਨੀ ਹਾਜ਼ਰੀ ਕੀਤੀ ਗਈ ਰੱਦ। ਸਕਰੀਨ ਤੇ ਤੁਸੀਂ ਵੇਖ ਰਹੇ ਹੋ ਮਿਤੀ 8 ਸਤੰਬਰ 2024 ਨੂੰ ਸਵੇਰੇ 8 ਤੋਂ ਦੁਪਹਿਰ 2 ਵਜੇ ਤੱਕ ਕਰਵਾਏ ਜਾ ਰਹੇ ਗੁਰਮਤਿ ਸਮਾਗਮ ਦਾ ਪੋਸਟਰ, ਜਿੱਥੇ ਭਾਈ ਬਲਦੇਵ ਸਿੰਘ ਵਡਾਲਾ ਦੀ ਤਸਵੀਰ ਵੀ ਲੱਗੀ ਹੋਈ ਹੈ। ਇਹ ਪ੍ਰੋਗਰਾਮ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਬਖਸ਼ੀ ਨਗਰ ਜੰਮੂ ਦੀ ਪ੍ਰਬੰਧਕ ਕਮੇਟੀ ਵੱਲੋਂ ਕਰਵਾਇਆ ਜਾ ਰਿਹਾ ਹੈ। ਇਸ ਕਮੇਟੀ ਵੱਲੋਂ ਅਚਨਚੇਤ ਭਾਈ ਬਲਦੇਵ ਸਿੰਘ ਵਡਾਲਾ ਦੀ ਕੀਰਤਨ ਹਾਜ਼ਰੀ ਨੂੰ ਰੱਦ ਕਰ ਦਿੱਤਾ ਗਿਆ। ਕਾਰਨ ਕਿ ਭਾਈ ਬਲਦੇਵ ਸਿੰਘ ਵਡਾਲਾ ਇੱਥੇ ਆ ਕੇ ਗੁੰਮ ਹੋਏ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦੀ ਗੱਲ ਨਾ ਕਰਨ, ਜੋ ਕਿ ਇੱਥੋਂ ਦਾ ਮਾਹੌਲ ਖਰਾਬ ਨਾ ਹੋ ਸਕੇ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਪਾਵਨ ਸਰੂਪਾਂ ਦੀ ਗੱਲ ਕਰਨ ਤੇ ਸੰਗਤ ਜਾਗਰਿਤ ਹੁੰਦੀ ਹੈ ਜਾਂ ਮਾਹੌਲ ਖਰਾਬ ਹੁੰਦਾ ਹੈ। ਭਾਈ ਬਲਦੇਵ ਸਿੰਘ ਵਡਾਲਾ ਨੇ ਆਪਣੀ ਵੀਡੀਓ ਜਾਰੀ ਕਰਕੇ ਇਸ ਗੱਲ ਦਾ ਖੁਲਾਸਾ ਕੀਤਾ। ਆਓ ਦੇਖਦੇ ਹਾਂ ਪੂਰੀ ਵੀਡੀਓ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਦੁਆਰਾ ਸਿੰਘ ਸਭਾ, ਉਹਨਾਂ ਦਾ ਨਾਂ ਸੀਗਾ, ਕੀ ਨਾਂ ਸੀ ਗੁਰਦੁਆਰਾ ਸਾਹਿਬ ਦਾ? ਸਿੰਘ ਸਭਾ। ਸਿੰਘ ਸਭਾ ਗੁਰਦੁਆਰਾ ਸਾਹਿਬ ਬਖਸ਼ੀ ਨਗਰ। ਤੇ ਜਦੋਂ ਅਸੀਂ ਜੰਮੂ ਪਹੁੰਚ ਗਏ ਹਾਂ ਤੇ ਸਾਨੂੰ ਇੱਥੇ ਆ ਕੇ ਪਤਾ ਲੱਗਦਾ ਆ ਕਿ ਤੁਹਾਡਾ ਜਿਹੜਾ ਕੀਰਤਨ ਅੱਜ ਦੁਪਹਿਰ ਦਾ ਆ ਉਹ ਰੱਦ ਕੀਤਾ ਗਿਆ। ਸਿੱਖ ਸੰਗਤਾਂ ਨੇ ਵੀ ਫੋਨ ਕਰਕੇ ਪੁੱਛਿਆ, ਵਜ੍ਹਾ ਆ ਤੁਹਾਨੂੰ ਸੁਣਾ ਦਿੰਦੇ ਆ, ਸੁਣਿਓ ਪ੍ਰਬੰਧਕ ਸਾਡੇ ਸਾਹਿਬਾਨ ਕੀ ਕਹਿ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ।
ਭਾਈ ਸਾਹਿਬ, ਕੱਲ ਭਾਈ ਬਲਦੇਵ ਸਿੰਘ ਜੀ ਵਡਾਲਾ ਆ ਰਹੇ ਨੇ, ਕੀ ਟਾਈਮ ਉਹਨਾਂ ਦਾ?
ਉਹਨਾਂ ਦਾ ਸਰ ਕੈਂਸਲ ਕਰ,
ਹਾਂਜੀ,
ਉਹਨਾਂ ਦਾ ਪ੍ਰੋਗਰਾਮ ਕੈਂਸਲ ਹੋ ਗਿਆ।
ਅੱਛਾ, ਵਡਾਲਾ ਸਾਹਿਬ ਨਹੀਂ ਆ ਰਹੇ?
ਨਹੀਂ ਨਹੀਂ, ਉਹ
ਹਾਂਜੀ,
ਨਹੀਂ ਨਹੀਂ, ਤੁਸੀਂ ਕੌਣ ਬੋਲਦੇ ਹੋ?
ਮੈਂ ਜੀ ਜਸਬੀਰ ਸਿੰਘ ਬੋਲ ਰਿਹਾ ਜੀ, ਬੰਧੂ ਰਖ ਤੋਂ ਜੀ।
ਕਿੱਥੋਂ ਜੀ? ਨਹੀਂ ਨਹੀਂ, ਉਹ ਨਹੀਂ ਆ ਰਹੇ।
ਜੀ,
ਹਾਂ, ਉਹਨਾਂ ਜਿਹੜੇ ਦੂਜੇ ਰਾਗੀ ਆ ਰਹੇ ਦੋ।
ਉਹਨਾਂ ਦੇ ਕੌਣ ਆ ਰਹੇ ਜੀ?
ਉਹ ਸਤਨਿੰਦਰ ਸਿੰਘ ਬੋਲਦੇ ਨੇ, ਇੱਕ ਭਾਈ ਅਮਰਜੀਤ ਸਿੰਘ।
ਕਿ ਭਾਈ ਵਡਾਲਾ ਸਾਹਿਬ, ਭਾਈ ਸਾਹਿਬ ਇੱਥੇ ਨਹੀਂ ਹਨ?
ਭਾਈ ਸਾਹਿਬ ਇੱਥੇ ਹੀ ਨੇ। ਭਾਈ ਸਾਹਿਬ ਕਹਿੰਦੇ ਨੇ ਮੈਂ ਗੱਲ ਕਰਨੀ ਆ ਸਰੂਪਾਂ ਦੀ,
ਜੀ।
ਜਿਹੜੇ ਸਰੂਪ ਚੋਰੀ ਹੋਏ ਨੇ ਤੇ ਮੈਂ ਉਹਦੀ ਗੱਲ ਕਰਨੀ ਆ।
ਅੱਛਾ।
ਸੰਗਤ ਕਹਿੰਦੀ ਅਸੀਂ ਇੱਥੇ ਲੜਾਈ ਥੋੜੀ ਪਾਣੀ ਆ, ਅਸੀਂ ਕੀਰਤਨ ਲਈ ਬੁਲਾਉਣਾ ਸੀ।
ਜੀ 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 ਜੀ
ਉਹ ਕਹਿੰਦੇ ਮੈਂ ਸਰੂਪਾਂ ਦੀ ਗੱਲ ਕਰਨੀ ਹੈ, ਅਸੀਂ ਕੈਂਸਲ ਕਰਤਾ ਉਹਨਾਂ ਨੂੰ।
ਜੀ ਜੀ, ਠੀਕ ਹੈ। ਤੇ ਭਾਈ ਸਾਹਿਬ ਨੇ ਦੂਜੇ ਭਾਈ ਸਾਹਿਬ ਦਾ ਕੀ ਟਾਈਮ ਹੈ ਭਾਈ ਸਾਹਿਬ?
ਉਹਨਾਂ ਦਾ 11 ਤੋਂ 12:30 ਤੱਕ ਟਾਈਮ ਹੈ, ਭਾਈ ਜਾ ਰਹੇ ਬਾਹਰੋਂ।
ਹਾਂ ਸੰਗਤ ਜੀ, ਤੁਸੀਂ ਸੁਣਿਆ ਹੋਏਗਾ ਕਿ ਅਸੀਂ ਇਸ ਕਰਕੇ ਕੀਰਤਨ ਨਹੀਂ ਕਰਾਉਣਾ ਕਿ ਭਾਈ ਸਾਹਿਬ ਨੇ ਸਰੂਪਾਂ ਦੀ ਗੱਲ ਕਰਨੀ। ਕਿਹੜੇ ਸਰੂਪਾਂ ਦੀ? ਮੈਂ ਆਪ ਜੀ ਨੂੰ ਬੇਨਤੀ ਕਰਦੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਾਦਲਕਿਆਂ ਵੱਲੋਂ 328 ਪਾਵਨ ਸਰੂਪ ਚੋਰੀ ਵੇਚੇ ਗਏ। 9,92,886 ਅੰਗ ਚੋਰੀ ਛਾਪੇ ਗਏ। 2,04,536 ਅੰਗ ਲਾਪਤਾ ਕਰ ਦਿੱਤੇ ਗਏ। 9,82,700 ਰੁਪਈਆ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਤੇ ਭੇਟਾ ਚੋਰੀ ਕੀਤੀ ਗਈ। 10 ਲੱਖ ਫਰਮੇ ਪ੍ਰਾਈਵੇਟ ਬੰਦਿਆਂ ਤੋਂ ਫੜੇ ਜਾਂਦੇ ਆ। 125 ਸਰੂਪ ਮਹਾਰਾਜ ਜਿਨ੍ਹਾਂ ਦੀ ਨਰਾਦਰੀ ਹੋਈ ਰਾਮਸਰ ਸਾਹਿਬ ਵਿਖੇ, ਸੈਂਕੜੇ ਸਰੂਪ ਅੱਗ ਦੀ ਭੇਟ ਚੜ੍ਹ ਗਏ। ਸੰਗਤ ਨੂੰ ਕਿਤੇ 9 ਤੇ ਕਿਤੇ 5 ਦੱਸੇ ਜਾਂਦੇ ਆ। ਫਿਰ 61 ਸਰੂਪ ਮਹਾਰਾਜ ਜੀ ਦੇ ਚੋਰੀ ਬਲੈਕ ਵਿੱਚ ਤਿਆਰ ਕੀਤੇ ਜਾਂਦੇ ਆ। ਇਹ ਘਟਨਾਕ੍ਰਮ 2015 ਤੋਂ ਲੈ ਕੇ 18 ਤੱਕ ਦਾ ਹੈ। ਬਾਕੀ ਪੜਤਾਲ ਪੈਂਡਿੰਗ ਪਈ ਹੋਈ ਹੈ। ਇਹ ਪੜਤਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਹੀਂ ਕਰਵਾਈ। ਈਸ਼ਰ ਸਿੰਘ ਐਡਵੋਕੇਟ ਹੋਣਾਂ ਨੇ ਕੀਤੀ। 1100 ਸਫ਼ਿਆਂ ਦੀ ਰਿਪੋਰਟ ਸਾਹਮਣੇ ਲਿਆਂਦੀ। ਲੌਂਗੋਵਾਲ ਪ੍ਰਧਾਨ ਤੇ ਸਮੁੱਚੀ ਟੀਮ ਨੇ ਇਸ ਗੁਨਾਹ ਨੂੰ ਕਬੂਲ ਕੀਤਾ ਕਿ ਇਹ ਗੁਨਾਹ ਹੋਇਆ, ਅਸੀਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ, ਫੌਜਦਾਰੀ ਮੁਕੱਦਮੇ ਦਰਜ ਕਰਾਂਗੇ। ਮੁਕੱਦਮੇ ਤਾਂ ਦਰਜ ਕੀ ਕਰਨੇ ਸਨ, ਉਲਟਾ ਉਹਨਾਂ ਨੂੰ ਪ੍ਰਾਹੁਣਾਚਾਰੀਆਂ ਦੀ ਤਰ੍ਹਾਂ ਦੋਸ਼ੀਆਂ ਨੂੰ ਬਚਾਇਆ ਗਿਆ ਤੇ ਪ੍ਰਾਹੁਣਿਆਂ ਦੀ ਤਰ੍ਹਾਂ ਉਹਨਾਂ ਦੀਆਂ ਵਿਦਾਇਗੀਆਂ ਦੇ ਕੇ ਉਹਨਾਂ ਨੂੰ ਕੁਝ ਨੂੰ ਰਿਟਾਇਰਮੈਂਟ ਦੇ ਕੇ ਫੰਡ ਵੀ ਦੇ ਦਿੱਤੇ ਨੇ ਤੇ ਕੁਝ ਨੂੰ ਦੇਣ ਦੀ ਤਿਆਰੀ 'ਚ ਨੇ। ਇਹ ਸਾਰਾ ਘਟਨਾਕ੍ਰਮ ਜਦੋਂ ਸਿੱਖ ਸੰਗਤਾਂ 'ਚ ਪਹੁੰਚਿਆ ਤੇ ਸਿੱਖ ਸੰਗਤਾਂ ਨੇ ਇੱਕ ਮੋਰਚਾ ਵੀ ਲਾਇਆ, ਜਿਹਨੂੰ ਇਹਨਾਂ ਦੀ ਟਾਸਕ ਫੋਰਸ ਨੇ ਮਾਰ ਕੁੱਟ ਕੇ ਤਾਰ ਪੀੜ ਕਰ ਦਿੱਤਾ, ਹਸਪੀਟਲਾਂ 'ਚ ਪਹੁੰਚਾ ਦਿੱਤੇ, ਕੁਝ ਤੇ ਪਰਚੇ ਦਰਜ ਕਰ ਦਿੱਤੇ। ਭਾਈ ਸੁਖਜੀਤ ਸਿੰਘ ਖੋਸੇ ਵਰਗੇ ਨੇ 19 ਮਹੀਨੇ ਜੇਲ੍ਹ ਵੀ ਕੱਟੀ ਉਹਦੇ 'ਚ। ਔਰ 4 ਨਵੰਬਰ 2020 ਤੋਂ ਕਿਸਾਨੀ ਮੋਰਚਾ ਉਦੋਂ ਸ਼ੁਰੂ ਨਹੀਂ ਸੀ ਹੋਇਆ, ਜਦੋਂ ਦੇ ਅਸੀਂ ਅਰਦਾਸ ਕਰਕੇ ਇਹਨਾਂ ਪਾਵਨ ਸਰੂਪਾਂ ਵਾਸਤੇ ਬੈਠੇ ਹੋਏ ਆ। 1400 ਤੋਂ ਦਿਨ ਉੱਤੇ ਹੋ ਗਏ ਸਾਨੂੰ ਬੈਠਿਆਂ ਨੂੰ ਉੱਥੇ। ਅੱਜ ਇਨਸਾਫ ਦੀ ਗੱਲ ਪ੍ਰਸ਼ਾਸਨ ਇੱਕ ਬੰਨੇ ਸੁਪਰੀਮ ਕੋਰਟ ਕਹਿ ਰਿਹਾ ਕਿ ਦੋਸ਼ੀ ਫੜੋ, ਦੂਜੇ ਬੰਨੇ ਗੁਰੂ ਕਹਿ ਰਿਹਾ ਜਿਨ ਭੈ ਅਦਬ ਨ ਬਾਣੀ ਧਾਰਾ, ਜਾਣੋ ਸੋ ਸਿੱਖ ਨਾਹੀ ਹਮਾਰਾ। ਪਰ ਜੰਮੂ ਕਸ਼ਮੀਰ ਗੁਰਦੁਆਰਾ ਸਿੰਘ ਸਭਾ ਦੇ ਜਿਹੜੇ ਪ੍ਰਬੰਧਕ ਨੇ ਉਹ ਇਹ ਕਹਿ ਰਹੇ ਨੇ ਕਿ ਤੁਸੀਂ ਕੀਰਤਨ ਤਾਂ ਕਰ ਸਕਦੇ ਹੋ ਜੇ 328 ਪਾਵਨ ਸਰੂਪਾਂ ਦਾ ਜ਼ਿਕਰ ਨਹੀਂ ਕਰੋਗੇ, ਜੇ ਜ਼ਿਕਰ ਕਰੋਗੇ ਤੇ ਤੁਹਾਡਾ ਕੀਰਤਨ ਰੱਦ ਕੀਤਾ ਜਾਂਦਾ ਹੈ। ਇਹ ਹੁਣ ਫੈਸਲਾ ਸੰਗਤ ਜੰਮੂ ਕਸ਼ਮੀਰ ਦੀ ਕਰੇ, ਵਰਲਡ ਦੀ ਸੰਗਤ ਫੈਸਲਾ ਕਰੇ ਕਿ ਸਾਨੂੰ 328 ਪਾਵਨ ਸਰੂਪਾਂ ਦੇ ਇਨਸਾਫ ਲਈ ਬਾਦਲ ਕਿਆਂ ਨੂੰ ਜੇਲ੍ਹ 'ਚ ਧੱਕਣਾ ਚਾਹੀਦਾ ਹੈ ਕਿ ਜਾਂ ਇਹਨਾਂ ਦੀ ਗੱਲ ਮੰਨ ਕੇ ਛੱਡਣਾ ਚਾਹੀਦਾ। ਇਹ ਫੈਸਲਾ ਸੰਗਤ ਨੇ ਕਰਨਾ ਹੈ ਤੇ ਅੱਜ ਕੀਰਤਨ ਹੈ ਜੰਮੂ ਕਸ਼ਮੀਰ ਵਿਖੇ। ਇਹ ਪ੍ਰਬੰਧਕਾਂ ਨੂੰ ਸਵਾਲ ਸੰਗਤ ਕਰੇ। ਇੱਕ ਬੰਨੇ ਉਹ ਸੀਗਾ ਜਿਹਨੂੰ ਸਿਕੰਦਰ ਲੁਟੇਰਾ ਕਹਿੰਦੇ ਆ, ਤੇ ਸਿਕੰਦਰ ਲੁਟੇਰਾ ਵੀ ਦਰਿਆ ਪਾਰ ਕਰਨ ਵੇਲੇ ਆਪਣੇ ਗੁਰੂ ਦੀ ਬਾਂਹ ਫੜ ਲਈ ਸੀਗੀ, ਮੈਂ ਰੁੜ ਸਕਦਾ, ਗੁਰੂ ਨਹੀਂ ਰੁੜ ਸਕਦਾ। 84 ਵੇਲੇ ਸਿੱਖਾਂ ਨੇ ਮਹਾਰਾਜ ਜੀਆਂ ਨੂੰ ਜੱਫੀਆਂ ਪਾ ਲਈਆਂ, ਨਾਲ ਸੜ ਗਏ, ਹਜੂਮਾਂ ਨੇ ਅੱਗਾਂ ਲਾਈਆਂ ਗੁਰਦੁਆਰਿਆਂ 'ਚ, ਪਰ ਉਹਨਾਂ ਨੇ ਗੁਰੂ ਸਾਹਿਬ ਦਾ ਸਾਥ ਨਹੀਂ ਛੱਡਿਆ। ਭਾਈ ਲਛਮਣ ਸਿੰਘ ਸਾਕਾ ਨਨਕਾਣਾ ਸਾਹਿਬ, ਗੋਲੀਆਂ ਵੱਜ ਗਈਆਂ, ਪੁੱਠਾ ਟੰਗ ਕੇ ਸਾੜ ਦਿੱਤਾ ਗਿਆ, ਪਰ ਗੁਰੂ ਨਾਲ ਤੋੜ ਨਿਭਾਈ। ਇੱਧਰ ਚਮਕੌਰ ਦੀ ਗੜੀ 'ਚ ਭਾਈ ਦਇਆ ਸਿੰਘ ਕਹਿੰਦੇ ਸਤਿਗੁਰੂ ਗੜੀ ਛੱਡ ਜਾਓ, ਅਸੀਂ ਸ਼ਹੀਦ ਹੋਵਾਂਗੇ, ਗੁਰੂ ਸ਼ਹੀਦ ਨਹੀਂ ਹੋਣ ਦੇਣਾ। ਤੇ ਮਹਾਰਾਜ ਕਹਿੰਦੇ ਚੋਰ ਕੀ ਹਾਮਾ ਭਰੇ ਨਾ ਕੋਈ, ਪਰ ਇਹ ਚੋਰਾਂ ਦੀ ਹਾਮੀ ਭਰਨ ਵਾਲੇ ਕਿੱਡੇ ਕੁ ਪੰਥਕ ਤੇ ਕਿੱਡੇ ਕੁ ਪੰਥ ਦੀ ਗੱਲ ਕਰਨ ਵਾਲੇ, ਇਹ ਹੁਣ ਸੰਗਤ ਖਿਆਲ ਕਰੇ ਜੰਮੂ ਕਸ਼ਮੀਰ ਆਲ ਵਰਲਡ ਦੀਆਂ ਸਿੱਖ ਸੰਗਤਾਂ ਕਿ ਇਹਨਾਂ ਨੇ ਸਾਨੂੰ ਇਹ ਦੁੱਖ ਨਹੀਂ ਵੀ ਸਾਡਾ ਕੀਰਤਨ ਕੈਂਸਲ ਕਰਤਾ ਤੇ ਅਸੀਂ ਕਹਿ ਰਹੇ ਹਾਂ ਵੀ ਅਸੀਂ ਤੇਲ ਫੂਕ ਕੇ ਆਏ ਹਾਂ ਜੀ, ਉਹ ਜੇ ਇਦਾਂ ਦਾ ਕੁਛ ਨਹੀਂ, ਅਸੀਂ ਤਾਂ ਨੌਕਰੀਆਂ ਤੱਕ ਵੀ ਛੱਡ ਦਿੱਤੀਆਂ। ਗੁਰੂ ਅਦਬ ਗੁਰੂ ਸਤਿਗੁਰਾਂ ਨੇ ਸੇਵਾਵਾਂ ਲੈਣੀਆਂ ਲੈ ਰਹੇ ਆ। ਇਹ ਦੁੱਖ ਹੋਇਆ ਕਿ ਜਿਹੜੇ ਚੋਰਾਂ ਦੇ ਖਿਲਾਫ ਪੰਥ ਖੜਾ ਹੈ, ਉਹਨਾਂ ਬਾਦਲ ਕੇ ਚੋਰਾਂ ਨੂੰ ਬਚਾਉਣ ਲਈ ਇੱਥੇ ਦੀਆਂ ਪ੍ਰਬੰਧਕ ਕਮੇਟੀਆਂ ਜੰਮੂ ਕਸ਼ਮੀਰ ਦੀਆਂ ਸੰਗਤਾਂ ਤੇ ਗੁਰੂ ਨੂੰ ਇੱਕ ਪਾਸੇ ਕਰਕੇ ਚੌਧਰ ਤੇ ਗੋਲਕ ਨੂੰ ਮੁੱਖ ਰੱਖ ਕੇ ਇੰਨਾ ਕੁਫਰ ਤੋਲਣ ਤੇ ਆ ਗਏ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਾਗਮ ਹੋਵੇ ਤੇ ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਾ ਕਰਿਓ। ਫਿਰ ਕਿਹੜੇ ਮੂੰਹ ਨਾਲ ਤੁਸੀਂ ਕਹਿੰਦੇ ਹੋ ਪ੍ਰਿਥੀ ਚੰਦ ਨੇ ਬਾਣੀ ਦਾ ਨਿਰਾਦਰ ਕੀਤਾ ਤੇ ਬਾਬਾ ਬੁੱਢਾ ਸਾਹਿਬ ਜੀ ਨੇ, ਭਾਈ ਗੁਰਦਾਸ ਜੀ ਨੇ ਉਹਨਾਂ ਨੂੰ ਮੀਣੇ ਕਹਿ ਕੇ ਉਹਨਾਂ ਦਾ ਬਾਈਕਾਟ ਕੀਤਾ। ਕਿਹੜੇ ਮੂੰਹ ਨਾਲ ਕਥਾ ਸੁਣਾਓਗੇ ਰਾਮ ਰਾਏ ਨੇ ਤੁਕ ਬਦਲੀ? ਕਿਹੜੇ ਮੂੰਹ ਨਾਲ ਧੀਰ ਮੱਲੀਆਂ ਦਾ ਵਿਰੋਧ ਕਰੋਗੇ? ਕਿਹੜੇ ਮੂੰਹ ਨਾਲ ਦੂਜਿਆਂ ਨੂੰ ਕਹੋਗੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਜਿਹੜੇ ਗੱਦੀਆਂ ਲਾ ਕੇ ਬੈਠਣਗੇ ਕਿ ਤੁਸੀਂ ਉਹਨਾਂ ਨੂੰ ਕਹਿ ਸਕੋਗੇ ਵੀ ਮਹਾਰਾਜ ਦੀ ਹਜ਼ੂਰੀ 'ਚ ਆਪਾਂ ਇਸ ਤਰ੍ਹਾਂ ਨਹੀਂ ਕਰ ਸਕਦੇ? ਕਿੱਦਾਂ ਦੀ ਗੱਲ ਤੁਸੀਂ ਕਰ ਲਓਗੇ? ਇਸ ਲਈ ਫੈਸਲਾ ਹੁਣ ਸੰਗਤ ਨੇ ਕਰਨਾ ਆ। ਅਸੀਂ ਆਪਣੇ ਇਰਾਦੇ ਤੇ ਪੱਕੇ ਆ, ਆਰ ਜਾਵਾਂਗੇ ਜਾਂ ਪਾਰ ਜਾਵਾਂਗੇ, ਅਸੀਂ ਉਹ ਨਹੀਂ ਜੋ ਹਾਰ ਜਾਵਾਂਗੇ। 328 ਪਾਵਨ ਸਰੂਪਾਂ ਦਾ ਇਨਸਾਫ ਵੀ ਲਵਾਂਗੇ। ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਲਈ ਵੱਖਰੀ ਅਦਾਲਤ ਦੀ ਸਥਾਪਨਾ ਵੀ ਕਰਾਂਗੇ। ਬਣੇ ਹੋਏ ਕਾਨੂੰਨਾਂ 'ਚ ਸੋਧ ਕਰਵਾਉਣ ਦੀ ਗੱਲ ਕਰਕੇ ਸਜ਼ਾਏ ਮੌਤ ਤੱਕ ਲੈ ਕੇ ਜਾਣ ਦੀ ਵੀ ਅਸੀਂ ਗੱਲ ਰੱਖਾਂਗੇ।
ਤਾਂ ਕਿ ਅੱਗੇ ਵਾਸਤੇ ਕਿਸੇ ਦੀ ਹਿੰਮਤ ਨਾ ਪਵੇ। ਇਹ 2015 ਤੋਂ 18 ਤੱਕ ਦੀ ਪੜਤਾਲ ਹੈ, ਜਿਹੜਾ ਸਾਨੂੰ ਰੋਕਿਆ ਜਾ ਰਿਹਾ ਵੀ ਸਟੇਜਾਂ ਤੇ ਨਾ ਬੋਲਿਆ ਜਾਏ। ਅਸੀਂ 2000 ਜਾਂ 1996 ਤੋਂ ਲੈ ਕੇ 18 ਤੱਕ, 15 ਤੋਂ 18 ਤੇ 24 ਤੱਕ ਦੀ ਵੀ ਜਿਹੜੀ ਪੜਤਾਲ ਹੋਊਗੀ, ਅਸੀਂ ਉਹਨੂੰ ਵੀ ਸਿਰੇ ਲਾਉਣ ਦੀ ਗੱਲ ਕਰਾਂਗੇ। ਸ਼ੇਰੇ ਪੰਜਾਬ ਦਲ, ਸਿੱਖ ਸਦਭਾਵਨਾ ਦਲ, ਸਮੂਹ ਸੇਵਾਦਾਰ ਇਹ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਆ, ਫੈਸਲਾ ਤੁਹਾਡੇ ਹੱਥ 'ਚ ਹੈ। ਆਓ ਵੇਖਦੇ ਹਾਂ ਸੰਗਤ ਕੀ ਫੈਸਲਾ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।